ਹੁਣ ਖੜ੍ਹੇ ਹਾਂ ਜੀ ਗੁਰਦੁਆਰਾ ਲੰਗਰ ਸਾਹਿਬ ਨੰਦੇੜ ਵਿਖੇ। ਉਹ ਜਿਹੜੇ ਬਾਬਾ ਜੀ ਆਉਂਦੇ ਹੁੰਦੇ ਸੀ ਸੱਚਖੰਡ ਸਾਹਿਬ ਸ੍ਰੀ ਹਜੂਰ ਸਾਹਿਬ ਤੋਂ ਜੀ ਗਾਗਰ ਲੈਣ ਗੋਦਾਵਰੀ ਨਦੀ ਤੋਂ, ਉਹ ਬਸ ਆਉਣ ਵਾਲੇ ਆ ਜੀ। ਉਹਨਾਂ ਦਾ ਟਾਈਮ ਹੁੰਦਾ 2 ਤੋਂ ਲੈ ਕੇ 2:15 ਦੇ ਵਿੱਚ ਵਿੱਚ ਆਉਂਦੇ ਆ, ਉਹ ਤੁਰ ਪੈਂਦੇ ਆ ਜੀ 2 ਵਜੇ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਜੀ। ਤੇ ਆਹ ਸੰਗਤਾਂ ਨੇ ਜਿਹੜੀਆਂ ਜੀ ਇਹ ਉਹਨਾਂ ਦੀ ਵੇਟ ਹੀ ਕਰ ਰਹੀਆਂ ਜੀ ਅੰਦਰ ਤੱਕ ਸਾਰੀਆਂ ਜੀ। ਇੱਧਰ ਅੰਦਰ ਦੋਨੇ ਪਾਸੇ ਭਰਿਆ ਹੋਇਆ, ਇੱਧਰ ਲੰਗਰ ਹਾਲ ਵੀ ਤੇ ਇੱਧਰ ਦੂਜੇ ਪਾਸੇ ਵੀ ਜੀ। ਬਾਬਾ ਜੀ ਆਉਣਗੇ ਇੱਧਰੋਂ ਜੀ ਤੇ ਇੱਧਰ ਗੋਦਾਵਰੀ ਨਦੀ ਵੱਲ ਜਾਣਾ ਜੀ। ਗੋਦਾਵਰੀ ਨਦੀ ਤੇ ਜਾ ਕੇ ਉੱਥੇ ਫਿਰ ਜਾਪ ਸਾਹਿਬ ਦਾ ਪਾਠ ਹੁੰਦਾ ਜੀ। ਸਾਰੀ ਸੰਗਤ ਜੀ ਇਕੱਠੀ ਹੋ ਰਹੀ ਆ। ਬਾਬਾ ਜੀ ਆਉਣ ਤੋਂ ਪਹਿਲਾਂ ਬਾਬਾ ਜੀ ਸੱਚਖੰਡ ਸਾਹਿਬ ਤੋਂ ਤੁਰ ਪਏ ਆਉਣਗੇ। 2:03 ਹੋ ਗਏ ਨੇ ਤੇ ਸੰਗਤ ਅੱਧੀ ਤਾਂ ਬਾਬਾ ਜੀ ਦੇ ਨਾਲ ਆਉਂਦੀ ਆ ਸੱਚਖੰਡ ਸਾਹਿਬ ਜਾ ਕੇ ਉੱਥੇ ਮੱਥਾ ਟੇਕ ਕੇ। ਜਿਹੜੀ ਸੰਗਤ ਇੱਧਰ ਰਹਿੰਦੀ ਆ, ਸਰਾਵਾਂ ਵਗੈਰਾ 'ਚ ਰਹਿੰਦੀ ਆ, ਉਹ ਫਿਰ ਇੱਥੇ ਇਕੱਠੀ ਹੋ ਜਾਂਦੀ ਹੈ ਜੀ ਗੁਰਦੁਆਰਾ ਲੰਗਰ ਸਾਹਿਬ ਵਿੱਚ। ਇੱਥੋਂ ਚਾਹ ਪਾਣੀ ਪੀ ਕੇ ਜੀ ਸਵੇਰੇ ਤੇ ਫਿਰ ਬਾਬਾ ਜੀ ਦੀ ਵੇਟ ਕਰਦੇ ਆ ਤੇ ਨਾਲ ਨਾਲ ਨਾਮ ਜਪੀ ਜਾਂਦੇ ਆ। ਉਹਨਾਂ ਟਾਈਮ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਦੇ ਆ ਜੀ। ਬਾਬਾ ਜੀ ਜਪਾ ਰਹੇ ਆ ਜਾਪ। ਸੰਗਤ ਅੰਦਰ ਕਾਫੀ ਆ ਜੀ। ਬਾਬਾ ਜੀ ਆਉਣਗੇ ਇੱਧਰੋਂ ਜੀ, ਬਸ ਬਾਬਾ ਜੀ ਦੀ ਵੇਟ ਕਰੀ ਜਾਂਦੀ ਹੈ ਜੀ ਸੰਗਤ। ਤੇ ਬਾਬਾ ਜੀ ਗੋਦਾਵਰੀ ਨਦੀ ਤੋਂ ਭਰ ਕੇ ਗਾਗਰ ਜੀ ਫਿਰ ਉੱਥੇ ਲੈ ਕੇ ਜਾਂਦਾ ਜੀ ਸੱਚਖੰਡ ਸਾਹਿਬ। ਸੱਚਖੰਡ ਸਾਹਿਬ ਲਿਜਾ ਕੇ ਤਖਤ ਸਾਹਿਬ ਨੂੰ ਇਸ਼ਨਾਨ ਕਰਵਾ ਕੇ ਜੀ ਉਸ ਤੋਂ ਬਾਅਦ ਫਿਰ ਪਾਠ ਪ੍ਰਕਾਸ਼ ਹੁੰਦੇ ਆ ਜੀ। ਹੁਣ ਕਿਰਾਂ ਸੁੱਖ ਆਸਣ ਹੋਇਆ ਵਾ ਹੁੰਦਾ ਜੀ ਉੱਥੇ। ਸ਼ਾਮ ਵੇਲੇ ਸੁੱਖ ਆਸਣ ਕਰਕੇ ਉਸ ਤੋਂ ਬਾਅਦ ਫਿਰ ਸਵੇਰੇ ਗਾਗਰ ਨਾਲ ਇਸ਼ਨਾਨ ਕਰਾ ਕੇ ਤਖਤ ਸਾਹਿਬ ਤੋਂ ਜੀ, ਤਖਤ ਸਾਹਿਬ ਦਾ ਜੀ ਉਦੋਂ ਬਾਅਦ ਫਿਰ ਪ੍ਰਕਾਸ਼ ਹੁੰਦੇ ਆ ਜੀ, ਪਾਠ ਪ੍ਰਕਾਸ਼ ਹੁੰਦਾ ਜੀ ਉੱਥੇ। ਨਾਮ ਕੀ ਆ ਬਾਬਾ ਜੀ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ। 18 ਸਾਲ ਹੋ ਗਏ ਤੁਹਾਨੂੰ, ਤੁਸੀਂ ਡੇਲੀ ਜਾਂਦੇ ਹੋ ਬਾਬਾ ਜੀ ਦੇ ਨਾਲ ਜੀ।
ਹਾਂਜੀ।
ਇਹ ਬਾਈ ਅਪਾਹਜ ਆ ਜੀ, ਫਿਰ ਵੀ ਇਹ ਡੇਲੀ ਜਾਂਦਾ ਜੀ ਬਾਬਾ ਜੀ।
ਮੈਂ ਬੋਲਦਾ ਨਹੀਂ ਸੀ ਪਹਿਲਾਂ।
ਪਹਿਲਾਂ ਬੋਲਦੇ ਨਹੀਂ ਸੀ ਜੀ, ਹੁਣ ਬੋਲਣ ਲੱਗ ਗਏ।
ਪਹਿਲਾਂ ਬੋਲਦਾ ਵੀ ਨਹੀਂ ਸੀ। ਹੁਣ ਮਹਾਰਾਜ ਦੀ ਕਿਰਪਾ 2010 ਦੇ ਵਿੱਚ ਮੇਰਾ ਆਪਰੇਸ਼ਨ ਹੋਇਆ ਸੀ, ਫਿਰ ਬੋਲਣ ਲੱਗ ਪਿਆ।
ਅੱਛਾ ਜੀ, ਪਹਿਲਾਂ ਸ਼ੁਰੂ ਤੋਂ ਨਹੀਂ ਸੀ ਬੋਲਦੇ ਜੀ?
ਫਿਰ ਇੱਥੇ ਆਇਆ। ਨਹੀਂ ਬੋਲਦਾ।
ਬਾਬਾ ਜੀ ਆ ਰਹੇ ਆ ਜੀ, ਸੰਗਤ ਹੋ ਗਈ ਜੀ ਤਿਆਰ ਜਾਣ ਖਾਤਰ, ਸਾਰੀ ਸੰਗਤ ਇਕੱਠੀ ਹੋ ਗਈ ਜੀ ਤੇ ਨਾਲ ਤੁਰੂਗੀ ਜੀ ਸੰਗਤ। ਸੰਗਤ ਹੁਣ ਬਾਬਾ ਜੀ ਦੇ ਵੇਟ ਕਰ ਰਹੀ ਸੀਗੀ ਤੇ ਬਾਬਾ ਜੀ ਆ ਗਏ ਉਧਰੋਂ, ਜਾਪ ਸੁਣਨ ਲੱਗ ਗਿਆ ਜੀ, ਵਾਹਿਗੁਰੂ ਵਾਹਿਗੁਰੂ ਦਾ ਜਾਪ। ਹਜੇ ਬਾਬਾ ਜੀ ਦਿਖਣ ਤਾਂ ਨਹੀਂ ਲੱਗੇ ਪਰ ਜਾਪ ਹੋਣ ਲੱਗ ਗਿਆ ਜੀ ਵਾਹਿਗੁਰੂ ਵਾਹਿਗੁਰੂ ਦਾ। ਉਧਰੋਂ ਆਵਾਜ਼ ਆਉਣ ਲੱਗ ਗਈ ਤਾਂ ਸੰਗਤ ਨੂੰ ਬਾਬਾ ਜੀ ਇਕੱਠੀ ਕਰਨ ਲੱਗ ਗਏ ਇੱਕ ਜਗ੍ਹਾ ਤੇ ਜੀ। ਅੰਦਰ ਜਿੰਨੀ ਵੀ ਸੰਗਤ ਬੈਠੀ ਹੈ ਜੀ, ਸਾਰੀ ਲਾਈਨਾਂ 'ਚ ਖੜਾ ਲੈਣੀ ਹੈ ਬਾਬਾ ਜੀ ਨੇ, ਉਦੋਂ ਬਾਅਦ ਤੋਰਨਗੇ ਜੀ। ਇਹ ਸੇਵਾਦਾਰ ਆ ਗੁਰਦੁਆਰਾ ਲੰਗਰ ਸਾਹਿਬ ਦੇ ਜੀ। ਸਾਰੀ ਸੰਗਤ ਜਿਹਨੂੰ ਲਾਈਨਾਂ 'ਚ ਲਾ ਲੈਣੀ, ਮੈਨੂੰ ਲੱਗਦਾ ਔਰਤਾਂ ਨੂੰ ਅੱਡ ਤੇ ਮਰਦਾਂ ਨੂੰ ਅੱਡ ਜੀ।
ਪਿੱਛੇ ਹੋ ਜਾਓ ਵਾਹਿਗੁਰੂ, ਪਿੱਛੇ ਪਿੱਛੇ ਰਹਿ ਗਏ।
ਸੰਗਤ ਅੱਡੋ ਅੱਡ ਭਾਗਾਂ 'ਚ ਵੰਡੀ ਜਾਂਦੀ ਹੈ ਜੀ। ਜਿਵੇਂ ਹਜੇ ਤਾਂ ਔਰਤਾਂ ਹੀ ਆ ਰਹੀਆਂ ਨੇ, ਮਰਦ ਅੰਦਰ ਆ ਜੀ। ਮਰਦਾਂ ਨੂੰ ਮੈਨੂੰ ਲੱਗਦਾ ਬਾਅਦ 'ਚ ਲਾਉਣਗੇ ਜਿੱਧਰ ਸੱਜੇ ਪਾਸੇ, ਅਲੱਗ-ਅਲੱਗ ਵੰਡ ਦੇਣਗੇ ਜੀ। ਸਾਰੀ ਸੰਗਤ ਆ ਗਈ ਜੀ। ਸੰਗਤ ਨਾਲ ਨਾਲ ਜਾਪ ਕਰ ਰਹੀ ਆ, ਨਾਲ ਨਾਲ ਬਾਬਾ ਜੀ ਦੀ ਉਡੀਕ ਕਰ ਰਹੀ ਆ। ਬਾਬਾ ਜੀ ਆ ਰਹੇ ਨੇ, ਬਾਉਂ ਤਾਂ ਨੇੜੇ ਹੀ ਨੇ ਜੀ। ਤੇ ਟਾਈਮ 2:09 ਹੋ ਗਏ ਸਵੇਰ ਦੇ ਜੀ। ਬਾਬਾ ਜੀ ਲਗਭਗ 9 ਵਜੇ 10, 2:10 ਤੇ ਆ ਜਾਂਦਾ ਜੀ ਗੁਰਦੁਆਰਾ ਲੰਗਰ ਸਾਹਿਬ ਦੇ ਗੇਟ ਤੇ। ਉਹ ਨਾਲ ਸੰਗਤ ਆ ਰਹੀ ਹੈ ਜੀ, ਕਾਫੀ ਸੰਗਤਾਂ ਨਾਲ ਵੀ। ਉਨੀ ਸੰਗਤ ਇੱਧਰ ਵੇਟ ਕਰ ਰਹੀ ਹੈ ਜੀ, ਲਾਈਨਾਂ 'ਚ ਖੜੀ ਹੈ ਜੀ। ਸੰਗਤ ਬਾਬਾ ਜੀ ਨੂੰ ਨਤਮਸਤਕ ਹੋ ਰਹੀ ਹੈ ਜੀ, ਮੱਥਾ ਟੇਕ ਰਹੀ ਹੈ। ਵਾਹਿਗੁਰੂ ਵਾਹਿਗੁਰੂ। ਆ ਗਏ ਜੀ ਬਾਬਾ ਜੀ। ਤੇ ਸਾਰੀ ਸੰਗਤ ਬਾਬਾ ਜੀ ਨੂੰ ਨਤਮਸਤਕ ਕਰ ਰਹੀ ਹੈ। ਇਹ ਮੁੰਡੇ ਪਹਿਲਾਂ ਸੇਵਾਦਾਰ ਆ ਗਏ ਜੀ, ਇਹ ਸੰਗਤ ਨੂੰ ਰੋਕ ਕੇ ਰੱਖਣਗੇ ਜੀ। ਬਾਬਾ ਜੀ ਆ ਰਹੇ ਨੇ ਜੀ। ਵਾਹਿਗੁਰੂ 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 ਵਾਹਿਗੁਰੂ। ਬਾਬਾ ਜੀ ਆ ਗਏ ਜੀ। ਸੰਗਤ ਹੁਣ ਇਹਨਾਂ ਦੇ ਨਾਲ ਨਾਲ ਜਾਪ ਕਰਦੀ ਹੋਈ ਗਾਗਰ ਸਾਹਿਬ ਜਾਊਗੀ ਜੀ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਬਾ ਜੀ ਜਾ ਰਹੇ ਆ ਜੀ ਗੋਦਾਵਰੀ ਦੇ ਕੰਢੇ। ਆ ਪਿੱਛੇ ਪਿੱਛੇ ਸੰਗਤ ਆ ਰਹੀ ਹੈ ਜੀ। ਬਾਬਾ ਜੀ ਆ ਰਹੇ ਨੇ, ਸੰਗਤ ਆ ਰਹੀ ਆ ਹੌਲੀ ਹੌਲੀ, ਜਿਨ੍ਹਾਂ ਨੂੰ ਕਈ ਵਾਰੀ ਉਤਰਨ 'ਚ ਦਿੱਕਤ ਆ। ਮਾਤਾਵਾਂ ਨੇ ਵੱਡੀਆਂ ਜੀ। ਤੇ ਸਾਰੀ ਸੰਗਤ ਜੀ ਬਾਬਾ ਜੀ ਦੇ ਨਾਲ ਨਾਲ ਜਾ ਰਹੀ ਹੈ। ਥੋੜ੍ਹਾ ਜਿਹਾ ਪਾਣੀ ਕਰਕੇ ਜੀ, ਮੀਂਹ ਪੈ ਕਰਕੇ ਤਿਲਕਣ ਦਾ ਡਰ ਆ। ਬਾਬਾ ਜੀ ਗਏ ਜੀ ਅੰਦਰ ਗੋਦਾਵਰੀ ਜੀ। ਹਾਂ, ਤਾਂ ਇਹ ਇਸ ਥਾਂ ਦਾ ਨਾਮ ਹੈ ਜੀ ਗਾਗਰ ਕੁੰਡ। ਬਾਬਾ ਜੀ ਗਾਗਰ ਕੁੰਡ ਚੋਂ ਗਾਗਰ ਭਰ ਕੇ ਲੈ ਕੇ ਆਉਣਗੇ। ਬਾਬਾ ਜੀ ਗਾਗਰ ਕੁੰਡ ਚੋਂ ਗਾਗਰ ਭਰ ਕੇ ਲੈ ਕੇ ਆਉਣਗੇ ਜੀ।
ਵਾਹਿਗੁਰੂ। ਸੰਗਤ ਜਾਪ ਕਰ ਰਹੀ ਹੈ ਸਾਰੀ। ਇੱਧਰ ਜਾਪ ਚੱਲ ਰਿਹਾ ਜੀ। ਬਾਬਾ ਜੀ ਗਾਗਰ ਕੁੰਡ 'ਚ ਗਾਗਰ ਲੈਣ ਗਏ ਵੇ ਭਰਨ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ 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 ਵਾਹਿਗੁਰੂ, ਨਾਮ ਵਾਹਿ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਵਾਹਿਗੁਰੂ। ਆ ਸਾਰੀ ਸੰਗਤ ਹੈ ਜੀ, ਬਾਬਾ ਜੀ ਦਾ ਇੰਤਜ਼ਾਰ ਕਰ ਰਹੀ ਹੈ ਵੀ ਬਾਬਾ ਜੀ ਪਾਠ ਕਰੀ ਜਾਂਦੇ ਹੋਣਗੇ ਅੰਦਰ। ਪਾਠ ਕਰਕੇ ਬਾਬਾ ਜੀ ਗਾਗਰ ਲੈ ਕੇ ਜੀ ਫਿਰ ਆਉਣਗੇ ਵਾਪਸ। ਇਸੇ ਰਾਹ ਹੀ ਜਾਣਾ ਜੀ ਫਿਰ ਸੱਚਖੰਡ ਸਾਹਿਬ ਨੂੰ ਜੀ। ਸਾਰੀ ਸੰਗਤ ਆ ਗਈ ਜੀ, ਕਾਫੀ ਸੰਗਤ ਆ ਜੀ। ਬਾਬਾ ਜੀ ਦੇ ਨਾਲ ਨਾਲ ਜਾਣਗੇ ਜੀ। ਇਹ ਸਾਰੀ ਸੰਗਤ ਬਾਬਾ ਜੀ ਦੇ ਨਾਲ ਨਾਲ ਤੁਰੂਗੀ। ਬਾਬਾ ਜੀ ਅੰਦਰ ਗਾਗਰ ਕੁੰਡ 'ਚ ਗਾਗਰ ਲੈਣ ਗਏ ਵੇ ਜੀ ਪਾਣੀ ਜਲਦੀ ਜੀ। ਬਾਬਾ ਜੀ ਅੰਦਰ ਅਰਦਾਸ ਕਰਨ ਲੱਗ ਗਏ। ਅਰਦਾਸ ਕਰਕੇ ਬਾਬਾ ਜੀ ਜਲਦੀ ਗਾਗਰ ਲੈ ਕੇ ਆਉਣਗੇ ਜੀ। ਸੰਗਤ ਵੇਟ ਕਰ ਰਹੀ ਹੈ ਬਾਬਾ ਜੀ ਦੀ।
ਮੈਂ ਵੀ ਪਹਿਲਾਂ ਨਹੀਂ ਜਾਣਾ, ਸੰਗਤ ਦੇ ਨਾਲ ਜਾਣਾ, ਬਿਲਕੁਲ ਨਹੀਂ।
ਇੱਧਰ ਬਾਬਾ ਜੀ ਰੋਕ ਰਹੇ ਵੀ ਸੰਗਤ ਦੇ ਨਾਲ ਜਾਓ, ਪਹਿਲਾਂ ਨਹੀਂ ਜਾਣਾ ਜੀ, ਜਿਹੜੇ ਵਾਪਸ ਜਾ ਰਹੇ ਜੀ।
ਅਰਦਾਸ ਹੋ ਰਹੀ ਹੈ, ਅਰਦਾਸ ਸੁਣੇ ਜਾਓ।
ਅਰਦਾਸ ਹੋ ਗਈ ਜੀ, ਬਾਬਾ ਜੀ ਵਾਪਸ ਆਉਣ ਲੱਗ ਗਏ ਜੀ। ਉਧਰੋਂ ਲੱਗਦਾ ਜੀ ਸੰਗਤ ਤੁਰ ਪਈ। ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ। ਸਿੰਘ ਸਾਹਿਬ ਆ ਗਏ ਜੀ ਗਾਗਰ ਲੈ ਕੇ, ਹੁਣ ਤਖਤ ਸ੍ਰੀ ਹਜੂਰ ਸਾਹਿਬ ਸੱਚਖੰਡ ਸਾਹਿਬ ਨੂੰ ਜਾ ਰਹੇ ਆ ਜੀ। ਬਾਬਾ ਜੀ ਆ ਗਏ ਜੀ, ਨਾਲ ਨਾਲ ਸੰਗਤ ਜਾਪ ਕਰ ਰਹੀ ਆ, ਵਾਹਿਗੁਰੂ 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 ਦਾ ਜਾਪ, ਵਾਹਿਗੁਰੂ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ ਨਾਲ ਨਾਲ। ਵਾਹਿਗੁਰੂ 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 ਵਾਹਿਗੁਰੂ। ਅੱਗੇ ਸੰਗਤ ਹੈ ਨਹੀਂ ਜੀ, ਸੰਗਤ ਸਾਰੀ ਪਿੱਛੇ ਹੈ ਜੀ, ਥੋੜੇ ਮੋਟੇ ਬੰਦੇ ਜਿਹੜੇ ਸਾਹਮਣੇ ਜੀ। ਸੰਗਤ ਸਾਰੀ ਬਾਬਾ ਜੀ ਦੇ ਨਾਲ ਨਾਲ ਹੀ ਆ ਰਹੀ ਹੈ ਜੀ, ਮਗਰ ਮਗਰ ਬਾਬਾ ਜੀ ਆ ਰਹੇ ਨੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤ ਸੰਗਤ ਜਿੱਥੋਂ ਦੀ ਬਾਬਾ ਜੀ ਲੰਘ ਰਹੇ ਨੇ, ਨਤਮਸਤਕ ਕਰ ਰਹੀ ਹੈ ਜੀ। ਵਾਹਿਗੁਰੂ ਸਤਨਾਮ ਵਾਹਿਗੁਰੂ। ਸਾਰੀ ਸੰਗਤ ਨਤਮਸਤਕ ਹੋ ਰਹੀ ਹੈ ਜੀ। ਵਾਹਿਗੁਰੂ ਸਤਨਾਮ ਵਾਹਿਗੁਰੂ। ਨਾਲ ਨਾਲ ਜਾਪ ਚੱਲ ਰਿਹਾ। ਆਪਾਂ ਹੁਣ ਸੱਚਖੰਡ ਸਾਹਿਬ ਦੇ ਗੇਟ ਅੰਦਰ ਆ ਗਏ ਜੀ। ਸਾਹਮਣੇ ਗੇਟ ਆ ਜੀ ਸੱਚਖੰਡ ਸਾਹਿਬ ਦਾ ਜੀ। ਇਧਰ ਬਾਬਾ ਜੀ ਆ ਰਹੇ ਨੇ ਜੀ। ਵਾਹਿ ਵਾਹਿ। ਸਾਹਮਣੇ ਗੇਟ ਆ ਗਿਆ ਜੀ ਸੱਚਖੰਡ ਸਾਹਿਬ ਦਾ। ਬਾਬਾ ਜੀ ਆ ਰਹੇ ਨੇ ਨਾਲ ਨਾਲ ਜੀ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਹੋ ਗਏ ਜੀ ਗੇਟ ਮਸਤਕ ਜੀ। ਵਾਹਿ ਵਾਹਿ। ਨਤਮਸਤਕ ਜਕਾਰੇ ਲੱਗ ਰਹੇ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਹੋ ਗਏ ਜੀ ਅੰਦਰ ਪ੍ਰਕਾਸ਼ ਸੱਚਖੰਡ ਸਾਹਿਬ ਅੰਦਰ ਆਏ ਨੇ ਬਾਬਾ ਜੀ। ਬਾਬਾ ਜੀ ਅੰਦਰ ਦਰਬਾਰ ਸਾਹਿਬ ਦੇ ਬਾਬਾ ਜੀ ਹੋ ਗਏ ਜੀ ਅੰਦਰ ਪ੍ਰਕਾਸ਼ ਸੱਚਖੰਡ ਸਾਹਿਬ। ਦੂਜੀ ਗਾਗਰ ਇੱਥੋਂ ਲੈ ਕੇ ਆਉਂਦੇ ਜੀ। ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ। ਇੱਕ ਗਾਗਰ ਇੱਥੋਂ ਭਰਦੇ ਜੀ ਅੰਦਰੋਂ ਹੀ ਸੱਚਖੰਡ ਸਾਹਿਬ ਦੇ। ਇੱਧਰ ਸੱਜੇ ਹੱਥ ਬੌਲੀ ਸਾਹਿਬ ਆ ਜਾਂਦਾ ਜੀ। ਬਾਬਾ ਜੀ ਉਹ ਦੂਸਰੀ ਗਾਗਰ ਲੈਣ ਗਏ ਆ, ਕਹਿੰਦੇ ਵੀ ਜਦੋਂ ਜਲ ਘਟ ਜਾਂਦਾ ਤਾਂ ਉੱਥੇ ਤਖਤ ਸਾਹਿਬ ਨੂੰ ਇਸ਼ਨਾਨ ਕਰਾਉਣ ਖਾਤਰ ਤਾਂ ਕਰਕੇ ਇੱਥੋਂ ਦੂਸਰੀ ਗਾਗਰ ਭਰ ਲਈ ਜਾਂਦੀ ਆ। ਇੱਕ ਸਿੰਘ ਸਾਹਿਬ ਸੀਗੇ, ਉਹਨਾਂ ਤੋਂ ਪੁੱਛਿਆ ਸੀਗਾ ਜੀ, ਉਹ ਕਹਿੰਦੇ ਵੀ ਇੱਥੋਂ ਤਾਂ ਕਰਕੇ ਫਿਰ ਦੂਸਰੀ ਗਾਗਰ ਪ੍ਰਕਾਸ਼ ਕਰਕੇ ਬਾਬਾ ਜੀ ਲੈ ਕੇ ਜਾਂਦੇ ਜੀ। ਬਾਬਾ ਜੀ ਆ ਗਏ ਜੀ ਉੱਪਰ।
ਬਾਬਾ ਜੀ ਜੋ ਜਾਣ ਵਾਸਤੇ ਜਾ।
ਆ ਗਏ ਬਾਬਾ ਜੀ, ਦੂਸਰੀ ਗਾਗਰ ਲੈ ਕੇ ਬਾਬਾ ਜੀ ਆ ਗਏ। ਸੱਚਖੰਡ ਸਾਹਿਬ ਹੀ ਜਾਣਗੇ ਜੀ ਬਾਬਾ ਜੀ ਦੁਬਾਰਾ, ਤੇ ਦੋਨਾਂ ਗਾਗਰਾਂ ਨੇ ਫਿਰ ਇਸ਼ਨਾਨ ਕਰਨਗੇ ਜੀ। ਸਤਿਨਾਮ ਵਾਹਿਗੁਰੂ। ਜਾਪ ਚੱਲ ਰਿਹਾ ਸੀ ਨਾਲ ਨਾਲ ਵਾਹਿਗੁਰੂ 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 ਦਾ ਜੀ। ਬਾਬਾ ਜੀ ਆ ਗਏ ਜੀ, ਬਾਬਾ ਜੀ ਆ ਰਹੇ ਨਾਲ ਨਾਲ। ਸਿੰਘ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੰਦਰ ਜੀ ਵੀਡੀਓ ਬਣਾਉਣ ਦੀ ਪਰਮਿਸ਼ਨ ਨਹੀਂ ਹੈਗੀ, ਤੇ ਤਾਂ ਕਰਕੇ ਵੀਡੀਓ ਇੱਥੋਂ ਤੱਕ ਹੀ ਹੈ ਜੀ। ਜੇ ਹੋ ਸਕਿਆ ਤਾਂ ਬਣਾ ਲਾਂਗੇ ਜੀ, ਪਰ ਪਰਮਿਸ਼ਨ ਲੈਣੀ ਪੈਂਦੀ ਹੈ ਜੇ ਅੰਦਰ ਵੀਡੀਓ ਬਣਾਉਣੀ ਹੈ ਤਾਂ। ਬਾਬਾ ਜੀ ਸੱਚਖੰਡ ਸਾਹਿਬ ਅੰਦਰ ਪ੍ਰਵੇਸ਼ ਹੋ ਗਏ ਜੀ।